ਜਿਹਨੂੰ ਤੁਸੀਂ ਕਦੇ ਜਿਤਾਇਆ ਹੀ ਨਹੀਂ, ਉਹ ਫੇਰ ਕੱਲ ਉੱਧਰ ਹੀ ਚਲਾ ਗਿਆ। ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ।
ਅੱਜ ਲੋਕਾਂ ਨੇ ਜੇ ਸਾਨੂੰ ਹਰਾਤਾ, ਉਹ ਵੀ ਕੋਈ ਵੱਡੀ ਗੱਲ ਨਹੀਂ। ਜਿਨ੍ਹਾਂ ਨੇ ਸਾਨੂੰ ਬਣਾਇਆ, ਜੇ ਸਾਨੂੰ ਹਰਾ ਵੀ ਦਿੱਤਾ, ਕੋਈ ਵੱਡੀ ਗੱਲ ਨਹੀਂ।
ਇਹ ਕਿਹੜੇ ਘਰ 'ਚ ਵਾਪਸੀ ਹੋਈ ਹੈ? ਮੈਂ ਕਿਹਾ, ਕਹਿੰਦੇ akalidal 'ਚ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਹੋਈ ਨਾ ਜਿੰਨਾਂ 'ਚ ਲੋਕਾਂ ਨੇ ਕੱਢੇ ਨੇ।
ਅਸੀਂ ਸ਼ੁਰੂ ਤੋਂ ਹੀ ਜਮਾਂਦਰੂ ਅਕਾਲੀ ਹਾਂ, ਅਸੀਂ ਕਦੇ akalidal ਛੱਡਿਆ ਨਹੀਂ।
ਇਹ ਐਂ ਕਰਦੇ ਨੇ, ਐ ਭੂਆ ਕੋਲ ਚਲੇ ਗਏ, ਫੇਰ ਮੁੜੇ ਆਏ।
ਕਿ ਅਸੀਂ ਤਾਂ ਆਪਣੀ ਪਾਰਟੀ 'ਚ ਵਾਪਸ ਆਏ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਗਏ। ਤੇ ਤੁਸੀਂ ਹੁਣ ਤੱਕ ਕਿੰਨੀਆਂ ਪਾਰਟੀਆਂ ਬਦਲੀਆਂ?
ਇੱਕੋ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਿਤਾਇਆ ਹੀ ਨਹੀਂ, ਉਹ ਫੇਰ ਕੱਲ ਉੱਧਰ ਹੀ ਚਲਾ ਗਿਆ। ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ। ਮੈਂ ਕਿਹਾ ਵੀ ਇਹ ਕੀ ਹੋ ਗਿਆ? ਕਹਿੰਦੇ ਜੀ ਘਰ ਵਾਪਸੀ। ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ, ਛੇ ਕੁ ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ, ਬਾਅਦ ਚ ਕਹਿੰਦੇ ਨੇ ਘਰ ਵਾਪਸੀ। ਇਹ ਕਿਹੜੇ ਘਰ 'ਚ ਵਾਪਸੀ ਹੋਈ ਹੈ? ਮੈਂ ਕਿਹਾ, ਕਹਿੰਦੇ akalidal 'ਚ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਹੋਈ ਨਾ ਜਿੰਨਾਂ 'ਚ ਲੋਕਾਂ ਨੇ ਕੱਢੇ ਨੇ, ਉਹਨਾਂ ਘਰਾਂ 'ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ। ਉਹਦੇ ਮੰਨਾਂਗੇ ਜਿੱਦੇ ਉਹ ਘਰਾਂ 'ਚ ਵਾਪਸੀ ਹੋ ਗਈ। ਆਪਦੇ ਵੱਲੋਂ ਇੱਥੇ ਜਾ ਕੇ ਭੂਆ, ਆਪਾਂ ਵੀ ਰੁੱਸ ਕੇ ਭੂਆ ਕੋਲੇ ਚਲੇ ਜਾਂਦੇ ਸੀ। ਦੋ ਕੁ ਦਿਨ ਬਾਅਦ ਭੂਆ ਕਹਿੰਦੀ ਸੀ ਭਾਈ ਆ ਲੈ ਜਾਓ ਮੁੰਡੇ ਨੂੰ, ਆਪਣਾ ਗੁੱਸਾ ਟੈਲਾ, ਦੋ ਦਿਨ ਆਪਣੇ ਵੀ ਲੰਘ ਜਾਂ, ਚਲੋ ਜੀ। ਇਹ ਐਂ ਕਰਦੇ ਨੇ, ਐ ਭੂਆ ਕੋਲੇ ਚਲੇ ਗਏ, ਫੇਰ ਮੁੜੇ ਆਏ। ਦੱਸੋ ਹੁਣ ਤੁਸੀਂ ਯਾਰ ਕਦੇ ਰਿਟਾਇਰ ਵੀ ਹੋ ਜਾਓ, ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ। ਉਹ ਪਾਰਲੀਮੈਂਟ 'ਚ ਦੇਖ, ਤੁਸੀਂ ਵਿਧਾਨ ਸਭਾ 'ਚ ਦੇਖਿਆ ਸੀਗਾ ਕਿਵੇਂ ਨਾਅਰੇ ਲਾਉਂਦੇ ਹੁੰਦੇ ਨੇ, ਜਿਹਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚਲੇ ਜੀ। ਮੈਂ ਕੀ ਕੀਤਾ, ਮੈਂ ਜਿੰਦਾ ਲੈ ਗਿਆ। ਮੈਂ ਕਿਹਾ ਜਿੰਦਾ ਲਾਓ ਇਹਨਾਂ ਨੂੰ, ਇੱਥੇ ਬਿਠਾਓ ਇਹਨਾਂ ਨੂੰ, ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ, ਨਾਲ ਸੁਣ ਤੋ ਸਹੀ। ਜੋ ਬੋਲਦਾ ਚਲੋ ਜੀ ਬਾਹਰ, ਮੇਰਾ ਕੰਮ ਖਤਮ, ਇਸ ਕੰਮ ਵਾਸਤੇ ਆਇਆ ਮੈਂ ਕਿਹਾ। ਸੋ ਜਿੰਦਾ ਲਾਤਾ ਜੀ ਮੈਂ ਇਹਨਾਂ ਨੂੰ ਉੱਥੇ। ਪਿੱਟਦੇ ਸੀ ਫਿਰ ਕਿਉਂ ਜਿੰਦਾ ਲਾਤਾ? ਮੈਂ ਕਿਹਾ ਅੰਦਰੋਂ ਹੀ ਲਾਉਣਾ, ਬਾਹਰੋਂ ਥੋੜ੍ਹੀ ਲਾਉਣਾ। ਆ ਜਾਓ ਬੈਠੋ ਕਰੀਏ ਗੱਲ। ਇਹਨਾਂ ਦਾ ਇਹ ਹਾਲ। ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ, ਇਹਨਾਂ ਦਾ ਬਸ ਭਗਵੰਤ ਮਾਨ ਨੂੰ ਗਾਲਾਂ ਕੱਢ ਲਓ, ਤੜਕੇ ਹੀ ਲੱਗ ਜਾਂਦੇ ਆ। ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ? ਮੈਂ ਤਾਂ ਚੰਗਾ ਵਧੀਆ ਕਲਾਕਾਰ ਸੀ, ਮੈਂ ਤਾਂ ਬੰਬੇ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ, ਫਿਲਮਾਂ ਆਉਂਦੀਆਂ ਸੀ, ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਫਿਰ? ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਹੋਰ ਵੀ ਭਾਈ ਮੈਂ ਤਾਂ ਠੇਕਿਆਂ 'ਚ ਹਿੱਸਾ ਪਾ ਲਿਆ ਜਾਂ ਬੱਸਾਂ 'ਚ ਹਿੱਸਾ ਪਾ ਲਿਆ ਜਾਂ ਰੇਤੇ ਦੀਆਂ ਖੱਡਾਂ 'ਚ, ਕਿਸੇ 'ਚ ਹਿੱਸਾ ਨਹੀਂ ਪਾਇਆ। ਹਿੱਸਾ ਜ਼ਰੂਰ ਪਾਇਆ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ। ਜੋ ਸਾਢੇ ਤਿੰਨ ਕਰੋੜ ਵਕੀਲ ਮੇਰਾ, ਫਿਰ ਬੋਲਣਗੇ ਕੀ? ਉਹ ਬੋਲਣ ਜੋਗੇ ਛੱਡੇ ਹੀ ਨਹੀਂ। ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ? ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ, ਸਾਡੀ ਵਾਰੀ ਆਊਗੀ ਅਗਲੀ ਵਾਰੀ। ਉਹ ਦੂਜੇ ਸੋਚਦੇ ਸੀ ਕਿਤੇ ਨਹੀਂ ਜਾ ਸਕਦੇ, ਹੁਣ ਫੇਰ ਸਾਡੀ ਵਾਰੀ ਆਊਗੀ। ਐਂ ਵਾਰੀਆਂ ਬੰਨ ਲਈਆਂ ਸੀ। ਉਹ ਇੱਕ ਪਿੰਡ 'ਚ ਨਾ ਮੈਸਾਂ ਚੋਰੀ ਹੋਣ ਲੱਗ ਗਈਆਂ।
ਇੱਕ ਮੈਂਸ ਚੋਰੀ ਹੋ ਗਈ, ਅਗਲੇ ਦਿਨ ਦੋ ਹੋ ਗਈਆਂ, ਤੀਜੇ ਦਿਨ ਫੇਰ ਇੱਕ ਮੈਂਸ ਚੋਰੀ ਹੋ ਗਈ। ਉਹ ਪਿੰਡ 'ਚ ਕੋਈ ਸਾਧ ਰਹਿੰਦਾ ਸੀ, ਡੇਰਾ ਸੀ ਉਹਦਾ, ਲੋਕ ਉਹਦੇ ਕੋਲ ਮੰਨਤਾ ਬਹੁਤ ਸੀ ਉਹਦੀ, ਲੋਕ ਉਹਦੇ ਕੋਲ ਕਹਿੰਦੇ ਬਾਬਾ ਜੀ ਜਮੀ ਪੱਟੇ ਗਏ, ਮੈਸਾਂ ਹੀ ਚੋਰੀ ਹੋਣੋਂ ਨਹੀਂ ਹਟ ਰਹੀਆਂ, ਕੀ ਕਰੀਏ? ਉਹ ਬਾਬਾ ਕਹਿੰਦਾ ਐਂ ਕਰੋ, ਇੱਕ ਚਾਦਰ ਲੈ ਕੇ ਨਾ ਚਾਰ ਜਣਿਆਂ ਨੂੰ ਚਾਦਰ ਫੜਾ ਦਿਓ, ਚਾਰੇ ਕੰਨੇ ਫੜ ਕੇ ਐਂ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿਓ ਕਿ ਚਾਦਰ ਦੇ ਥੱਲੋਂ ਦੀ ਲੰਘਾ ਲਓ ਸਾਰੇ ਪਿੰਡ ਨੂੰ। ਜਿਹਨੇ ਮੈਸਾਂ ਚੋਰੀ ਕੀਤੀਆਂ ਹੋਈਆਂ, ਜਦੋਂ ਹੀ ਚਾਦਰ ਥੱਲੋਂ ਦੀ ਲੰਘਿਆ ਉੱਥੇ ਹੀ ਡਿੱਗ ਪਊ, ਮਰ ਜੂ। ਚਲੋ ਪਿੰਡ 'ਚ ਅਨਾਉਂਸਮੈਂਟ ਕਰਤੀ, ਚਾਰ ਜਣੇ ਚਾਦਰ ਲੈ ਕੇ ਖੜ੍ਹ ਗਏ, ਥੱਲੋਂ ਦੀ ਲੋਕਾਂ ਨੂੰ ਕੱਢੀ ਗਏ, ਸਾਰੇ ਬੰਦੇ ਕੱਢਤੇ, ਸਾਰੀਆਂ ਪਿੰਡ ਦੀਆਂ ਮਹਿ ਬੀਬੀਆਂ ਥੱਲੋਂ ਦੀ ਲੰਘ ਗਈਆਂ, ਬੱਚੇ ਵੀ ਲੰਘਾ ਲਏ, ਕੋਈ ਡਿੱਗਿਆ ਹੀ ਨਹੀਂ, ਕੋਈ ਮਰਿਆ ਹੀ ਨਹੀਂ। ਕਾਰਨ ਪਤਾ ਕੀ ਹੈ? ਜਿਹੜੇ ਮੈਸਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਮਰੂ ਕੌਣ? ਆਪਾਂ ਹੀ ਕੀਤਾ, ਸੱਤਰ ਸਾਲ ਤੋਂ ਚੋਰਾਂ ਨੂੰ ਚਾਦਰਾਂ ਫੜਾ ਰੱਖੀਆਂ ਸੀ, ਆਪਦੇ ਆਪ ਤੇ ਸ਼ੱਕ ਕਰੀ ਜਾਂਦੇ ਸੀ ਵੀ ਉਹ ਲੁੱਟੀਆਂ, ਉਹ ਲੁੱਟਣ ਵਾਲੇ ਤਾਂ ਚਾਦਰਾਂ ਫੜੀ ਖੜੇ ਨੇ। ਹੁਣ ਤੁਸੀਂ ਕੰਨੀਆਂ ਬਦਲੀਆਂ ਨੇ ਚਾਦਰਾਂ ਦੀਆਂ, ਤਾਂ ਕਰਕੇ ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਜ ਸਮੇਤ ਖਜ਼ਾਨੇ 'ਚ ਆਊਗਾ, ਖਜ਼ਾਨੇ 'ਚੋਂ ਹਸਪਤਾਲਾਂ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਖਜ਼ਾਨੇ 'ਚੋਂ ਤੁਹਾਨੂੰ ਨੌਕਰੀਆਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ ਵਾਪਸ ਆਊਗਾ।
ਜਿੱਥੋਂ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸੀ ਦੀ ਗੱਲ ਹੈ, ਅਸੀਂ ਸ਼ੁਰੂ ਤੋਂ ਹੀ ਵਿਚਾਰਧਾਰਕ ਤੌਰ ਤੇ ਜਮਾਂਦਰੂ ਅਕਾਲੀ ਹਾਂ। ਅਸੀਂ ਕਦੇ ਅਕਾਲੀ ਦਲ ਛੱਡਿਆ ਨਹੀਂ। ਸੱਠ ਸੱਤਰ ਸਾਲ ਦਾ Dhindsa ਸਾਹਿਬ ਦਾ ਸਿਆਸੀ ਜੀਵਨ ਹੋ ਗਿਆ, ਹੁਣ ਤੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਨੇ। ਤੇ ਪਰਿਵਾਰ ਦੇ ਵਿੱਚ ਨਾਰਾਜ਼ਗੀਆਂ ਹੋ ਜਾਂਦੀਆਂ, ਅਸੀਂ ਵੱਖ ਹੋਏ ਪਰ ਅਸੀਂ ਕੋਈ ਪਾਰਟੀ ਕਿਸੇ ਹੋਰ ਸ਼ਾਮਲ ਨਹੀਂ ਹੋਏ, ਕਿਉਂਕਿ ਅਸੀਂ ਜਿਹੜਾ ਹੈ ਜਿਵੇਂ ਪਹਿਲਾਂ ਕਿਹਾ ਵਿਚਾਰਧਾਰਾ ਅਕਾਲੀ ਨਾਲ ਜੁੜੇ ਹੋਏ ਹਾਂ। ਤੇ ਹੁਣ ਉਸ ਤੋਂ ਬਾਅਦ ਬੈਠ ਕੇ ਪਾਰਟੀ ਦੇ ਨਾਲ ਮਤਭੇਦ ਦੂਰ ਹੋਏ ਤੇ ਅਸੀਂ ਵਾਪਸ ਪਾਰਟੀ ਦੇ ਵਿੱਚ ਹੀ ਆਏ ਹਾਂ। ਸੋ ਇਹ ਕੋਈ ਵੱਡੀ ਗੱਲ ਨਹੀਂ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਇਹ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਆਪਦੀ ਪਾਰਟੀ 'ਚ ਹੀ ਵਾਪਸ ਆਏ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਗਏ, ਤੇ ਤੁਸੀਂ ਹੁਣ ਤੱਕ ਕਿੰਨੀਆਂ ਪਾਰਟੀਆਂ ਬਦਲੇ ਹੋ? ਤੁਸੀਂ ਆਪਦਾ ਸਿਆਸੀ ਜੀਵਨ ਪਹਿਲਾਂ ਰਾਮੂਵਾਲੀਆ ਸਾਹਿਬ ਦੇ ਲੋਕ ਭਲਾਈ ਪਾਰਟੀ ਦੇ ਵਿੱਚ ਸੀ ਤੁਸੀਂ, ਫਿਰ ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਪੀਪੀਪੀ 'ਚ ਗਏ, ਫਿਰ ਤੁਸੀਂ ਉਹਨਾਂ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਗਏ, ਤੇ ਹੁਣ ਤੁਹਾਨੂੰ ਉਹਨਾਂ ਨੇ ਜੇ ਮੁੱਖ ਮੰਤਰੀ ਬਣਾਤਾ, ਜੇ ਕਿਤੇ ਮੁੱਖ ਮੰਤਰੀ ਤੁਹਾਨੂੰ ਨਾ ਐਲਾਨ ਕਰਦੇ ਤੇ ਤੁਸੀਂ ਕਿਸੇ ਹੋਰ ਪਾਰਟੀ ਚਲੇ ਜਾਂਦੇ। ਚਰਚਾ ਜਿਵੇਂ ਚੱਲ ਰਹੀਆਂ ਸੀ ਵੀ ਸ਼ਾਇਦ ਤੁਹਾਡੀ ਗੱਲ congress ਨਾਲ ਚੱਲ ਰਹੀ ਸੀ ਉਦੋਂ।
ਸੋ ਮੌਕਾ ਪ੍ਰਸਤ ਕੌਣ ਹੈ, ਇਹ ਅੰਦਾਜ਼ਾ ਪੰਜਾਬ ਦੇ ਲੋਕ ਆਪ ਹੀ ਲਾ ਲੈਣਗੇ ਵੀ ਕੌਣ ਸਿਧਾਂਤਕ ਤੌਰ ਤੇ ਜੁੜਿਆ ਹੋਇਆ। Dhindsa ਸਾਹਿਬ ਤਾਂ ਉੱਨੀ ਸੌ ਬਹੱਤਰ ਵਿੱਚ ਆਜ਼ਾਦ ਤੌਰ ਤੇ ਜਿੱਤ ਕੇ ਸ਼੍ਰੋਮਣੀ akalidal ਵਿੱਚ ਸ਼ਾਮਲ ਹੋਏ ਸੀ, ਹਾਲਾਂਕਿ ਉਦੋਂ congress ਦੀ ਸਰਕਾਰ ਬਣੀ ਸੀ। ਕਿਉਂ? ਕਿਉਂਕਿ ਉਹ ਉਹ ਹਮੇਸ਼ਾ ਦਿਲੋਂ ਮਨੋਂ ਅਕਾਲੀ ਸੀ, ਤਾਂ ਹੀ ਉਦੋਂ ਸਰਕਾਰ ਭਾਵੇਂ congress ਦੀ ਬਣੀ, ਉਹ akalidal ਵਿੱਚ ਸ਼ਾਮਲ ਹੋਏ। ਤੇ ਤੁਸੀਂ ਆਪਦੇ ਗਰੇਬਾਨ 'ਚ ਝਾਤ ਮਾਰ ਕੇ ਦੇਖੋ ਤਾਂ ਫਿਰ ਤੁਹਾਨੂੰ ਪਤਾ ਚੱਲੂਗਾ ਵੀ ਕਿਹਦਾ ਕਿਰਦਾਰ ਕਿਹਾ ਜਾਏ। ਤੇ ਦੂਜੀ ਗੱਲ ਤੁਸੀਂ ਕਹੀ ਵੀ ਇਲੈਕਸ਼ਨ ਨਹੀਂ ਜਿੱਤੇ ਕਦੇ। ਲੋਕ ਸਾਰੇ ਜਾਣਦੇ ਆ, ਲੋਕਾਂ ਨੂੰ ਪਤਾ ਹੈ। ਹੁਣ ਤੱਕ ਉੱਨੀ ਸੌ ਬਹੱਤਰ ਤੋਂ ਲੈ ਕੇ ਅੱਜ ਤੱਕ ਤਕਰੀਬਨ ਗਿਆਰਾਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਜਿਹੜੀਆਂ ਸਾਰੀਆਂ ਇੱਕ ਚੋਣ ਨੂੰ ਛੱਡ ਕੇ ਸਾਰੀਆਂ ਚੋਣਾਂ ਸਾਡਾ ਪਰਿਵਾਰ ਲੜਿਆ, ਤੇ ਸਿਰਫ ਦੋ ਵਾਰੀ ਅਸੀਂ ਹਾਰੇ ਹਾਂ। ਚਾਰ ਵਾਰੀ ਲਗਾਤਾਰ ਸਰਦਾਰ ਸੁਖਦੇਵ ਸਿੰਘ Dhindsa ਐਮਐਲਏ ਰਹੇ, ਪੰਜ ਵਾਰੀ ਲੋਕਾਂ ਨੇ ਮੈਨੂੰ ਜਿਤਾਇਆ। ਅਸੀਂ ਕੋਈ ਮਾਣ ਜਾਂ ਗਰੂਰ ਨਹੀਂ ਕਰਦੇ ਤੁਹਾਡੇ ਵਾਂਗੂ ਕੋਈ ਹੰਕਾਰ, ਇਹ ਤਾਂ ਲੋਕਾਂ ਦਾ ਮਾਣ ਹੁੰਦਾ ਹੈਗਾ ਵੀ ਲੋਕਾਂ ਨੇ ਐਡਾ ਵੱਡਾ ਸਾਡੇ ਤੇ ਭਰੋਸਾ ਜਤਾਇਆ, ਅਸੀਂ ਤਾਂ ਲੋਕਾਂ ਦੀ ਦੇਣ ਦੇ ਹੀ ਨਹੀਂ ਸਕਦੇ ਕਦੇ। ਤੇ ਅੱਜ ਲੋਕਾਂ ਨੇ ਜੇ ਸਾਨੂੰ ਹਰਾਤਾ ਉਹ ਵੀ ਕੋਈ ਵੱਡੀ ਗੱਲ ਨਹੀਂ, ਜਿਨ੍ਹਾਂ ਨੇ ਸਾਨੂੰ ਬਣਾਇਆ ਜੇ ਸਾਨੂੰ ਹਰਾ ਵੀ ਦਿੱਤਾ ਕੋਈ ਵੱਡੀ ਗੱਲ ਨਹੀਂ। ਪਰ ਜਿਹਾ ਜਿਹਾ ਹੰਕਾਰ ਤੁਸੀਂ ਕਰੇ ਬੈਠੇ ਹੋ, ਦਸ ਸਾਲਾਂ ਦੇ ਵਿੱਚ ਤੁਹਾਨੂੰ ਇੰਨਾ ਹੰਕਾਰ ਹੋ ਗਿਆ, ਤੁਸੀਂ ਚਾਲੀ ਸਾਲ ਸਿਆਸਤ ਕਰਕੇ ਦੇਖੋ ਫੇਰ ਪਤਾ ਚੱਲੂਗਾ ਵੀ ਕਿੰਨਾ ਕੁ ਤੁਹਾਡੇ ਨਾਲ ਲੋਕ ਲੰਬਾ ਸਮਾਂ ਨਿਭਦੇ ਆ। ਫੇਰ ਤੁਹਾਨੂੰ ਅਸਲ ਜਿਹੜਾ ਤੁਹਾਡੀ ਜਿਹੜੀ ਮਾਨਸਿਕਤਾ ਹੈ, ਜਿਹੜੀ ਤੁਹਾਡੀ ਔਕਾਤ ਹੈ, ਉਹਦਾ ਪਤਾ ਫੇਰ ਚੱਲੂਗਾ। ਇਸ ਲਈ ਇਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਬੜੀਆਂ ਛੋਟੀਆਂ ਤੇ ਹੋਛੀਆਂ ਗੱਲਾਂ ਨੇ। ਤੇ ਦੂਜੀ ਗੱਲ, ਲੋਕਾਂ ਨੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਹੈਗਾ, ਅੱਜ ਤੁਹਾਡੀ ਡਿਊਟੀ ਹੈ ਪੰਜਾਬ ਬਾਰੇ ਸੋਚਣ ਵਾਸਤੇ। ਤੇ ਤੁਸੀਂ ਗੱਲਾਂ ਕੀ ਕਰਦੇ ਹੋ? ਤੁਹਾਨੂੰ ਫਿਕਰ ਪਿਆ ਦੂਜੀਆਂ ਪਾਰਟੀਆਂ ਦੇ ਲੀਡਰਾਂ ਦਾ ਵੀ ਉਹ ਕੀ ਕਰ ਰਹੇ ਨੇ, ਕਿਹੜਾ ਕਿਹੜੀ ਪਾਰਟੀ 'ਚ ਜਾ ਰਿਹਾ ਹੈ, ਕਿਹੜਾ ਕੀ ਕਰ ਰਿਹਾ ਹੈ। ਕਿਸੇ ਦੇ ਤੁਸੀਂ ਬੱਚੇ ਤੇ ਟਿੱਪਣੀ ਕਰਦੇ ਹੋ, ਕਿਸੇ ਦੇ ਫਾਦਰ ਤੇ ਟਿੱਪਣੀ ਕਰਦੇ ਹੋ, ਕਿਸੇ ਦੇ ਕਿਸੇ ਪਰਿਵਾਰ ਦੇ ਮੈਂਬਰ ਤੇ ਟਿੱਪਣੀ ਕਰਦੇ ਹੋ। ਤੇ ਜੇ ਕੋਈ ਟਿੱਪਣੀ ਕਰਦੇ ਫਿਰ ਤੁਹਾਨੂੰ ਜਿਹੜਾ ਘਬਰਾਹਟ ਮੱਚ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਤਾਂ ਮੈਥੋਂ ਬਿਨਾਂ ਕੋਈ ਦੀਂਹਦਾ ਨਹੀਂ। ਮੈਂ ਕਹਿਣਾ ਤੁਹਾਨੂੰ ਕਿਸੇ ਜਿਹੜਾ ਕੋਈ ਵਿਰੋਧੀ ਪਾਰਟੀ ਤੋਂ ਬਿਨਾਂ ਕੁਝ ਨਹੀਂ ਦੀਂਹਦਾ। ਅੱਜ ਤੁਹਾਨੂੰ ਸੋਚਣਾ ਚਾਹੀਦਾ ਪੰਜਾਬ ਬਾਰੇ। ਤੁਹਾਨੂੰ ਐਡਾ ਵੱਡਾ ਲੋਕਾਂ ਨੇ ਸੋਚਿਆ, ਤੁਸੀਂ ਜੇ ਪ੍ਰੈਸ ਕਾਨਫਰੰਸ ਜਿੱਥੇ ਤੁਸੀਂ ਇਹ ਗੱਲ ਕੀਤੀ, ਜੇ ਕਿ ਤੁਸੀਂ ਪੰਜਾਬ ਦੀ ਗੱਲ ਕੀਤੀ ਹੁੰਦੀ ਉੱਥੇ, ਕੀ ਤੁਸੀਂ ਪੰਜਾਬ ਵਾਸਤੇ ਰੋਡ ਮੈਪ ਤਿਆਰ ਕਰ ਰਹੇ ਹੋ, ਕੀ ਤੁਸੀਂ ਪੰਜਾਬ ਵਾਸਤੇ ਕੀਤਾ ਹੈ, ਕੀ ਤੁਸੀਂ ਕਰਨ ਦਾ ਭਵਿੱਖ 'ਚ ਤੁਹਾਡਾ ਮਨਸ਼ਾ ਹੈ, ਫਿਰ ਤਾਂ ਗੱਲ ਸਮਝ ਆਉਂਦੀ। ਇਹ ਹੁਣ ਤੁਹਾਡੀਆਂ ਜਿਹੜੀਆਂ ਗੱਲਾਂ ਨੇ ਇਹ ਕੁਝ ਹੀ ਛੋਟੇ ਲੈਵਲ ਦੀ ਸਿਆਸਤ, ਇਹ ਲੋਕ ਸਾਰੇ ਜਾਣ ਗਏ ਨੇ। ਸੋ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਅੱਜ ਵੀ ਸਮਾਂ ਹੈ, ਲੋਕਾਂ ਨੂੰ ਜਿਸ ਚੀਜ਼ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਉਧਰ ਧਿਆਨ ਦਿਓ। ਲੋਕ ਕੀ ਕਰਦੇ ਨੇ, ਕੀ ਕੋਈ ਲੀਡਰ ਕਰ ਰਿਹਾ, ਉਧਰ ਬਾਹਲਾ ਤੁਹਾਨੂੰ ਸੋਚਣ ਦੀ ਲੋੜ ਨਹੀਂ। ਅਸੀਂ ਆਪਦੇ ਲੋਕਾਂ ਨੂੰ, ਆਪਦੇ ਪਾਰਟੀ ਦੇ ਵਰਕਰਾਂ ਨੂੰ ਜਵਾਬਦੇਹ ਹਾਂ। ਲੋਕ ਸਾਡੇ ਤੋਂ ਜਵਾਬ ਮੰਗਣ ਦੇ, ਜੇ ਕੋਈ ਮੰਗਣਗੇ ਅਸੀਂ ਉਹਨੂੰ ਜਵਾਬ ਦੇਵਾਂਗੇ। ਪਰ ਤੁਸੀਂ ਜਿਹੜੇ ਹੈਗੇ ਹੋ ਕਦੇ ਇਸ ਯੋਗ ਨਹੀਂ ਵੀ ਤੁਸੀਂ ਲੋਕਾਂ ਤੋਂ ਜਵਾਬ ਮੰਗੋ। ਤੋ ਮੈਂ ਤਾਂ ਇਹੀ ਸ਼ਬਦ ਜਿਹੜਾ ਕੁਛ ਆਪਦੀ ਭਾਵਨਾ ਵਿਅਕਤ ਕਰਨਾ ਚਾਹੁੰਦਾ ਸੀ। ਬਾਕੀ ਤੁਹਾਡੀ ਆਪਦੀ ਮਰਜ਼ੀ ਹੈ, ਜਿਵੇਂ ਤੁਸੀਂ ਜਿਹਾ ਜਿਹਾ ਕਰੋਗੇ ਉਹੋ ਜਿਹਾ ਕੋਈ ਅਗਲੇ ਤੋਂ ਜਵਾਬ ਤੁਹਾਨੂੰ ਮਿਲ ਜੂਗਾ। ਬਹੁਤ ਬਹੁਤ ਧੰਨਵਾਦ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਇਹੀ ਜਿਹੜਾ ਹੈ ਵਿਸ਼ਵਾਸ ਦਿਵਾਉਣਾ ਚਾਹਣਾ ਵੀ ਇਹ ਜੋ ਫੈਸਲਾ ਅਸੀਂ ਕੀਤਾ ਹੈ, Dhindsa ਸਾਹਿਬ ਨੇ ਕੀਤਾ ਹੈ ਜਾਂ ਸਾਡੀ ਪਾਰਟੀ ਨੇ ਕੀਤਾ ਹੈ, ਬੜਾ ਸੋਚ ਵਿਚਾਰ ਕੇ, ਇਹ ਸੋਚ ਕੇ ਵੀ ਅੱਜ ਲੋੜ ਹੈ ਸ਼੍ਰੋਮਣੀ akalidal ਨੂੰ ਮਜ਼ਬੂਤ ਕਰਨ ਦੀ, ਤੇ ਤਾਂ ਹੀ ਜਿਹੜਾ ਪੰਜਾਬ ਦਾ ਕੋਈ ਭਲਾ ਹੋ ਸਕਦਾ। ਨਹੀਂ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਨੇ, ਚਾਹੇ ਕੋਈ ਪਾਰਟੀ ਹੈ, ਉਹਨਾਂ ਨੇ ਪੰਜਾਬ ਦਾ ਕਦੇ ਨਾ ਤਾਂ ਪਹਿਲਾਂ ਸਵਾਰਿਆ, ਨਾ ਹੀ ਕੁਝ ਅੱਗੇ ਭਵਿੱਖ ਵਿੱਚ ਸਵਾਰਨਾ। ਜਿਹੜੇ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਪੰਜਾਬ ਵਾਸਤੇ, ਉਹਨਾਂ ਨੂੰ ਉਹ ਲੋਕ ਸਵਾਲ ਕਰਨ ਜਿਹੜੇ ਕੱਲ ਆਏ ਨੇ ਸਿਆਸਤ ਵਿੱਚ। ਚਲੋ ਠੀਕ ਹੈ, ਉਹਨਾਂ ਦੇ ਜਿਹੜਾ ਪੈਰ ਥੱਲੇ ਬਟੇਰ ਆ ਗਿਆ, ਮੁੱਖ ਮੰਤਰੀ ਬਣ ਗਏ, ਪਰ Dhindsa ਸਾਹਿਬ ਵਰਗੇ ਵਿਅਕਤੀ ਜਿਨ੍ਹਾਂ ਨੇ ਜਿਹੜਾ ਹੈ ਨਜ਼ਰਬੰਦ ਜਿਹੜੇ ਜੇਲ੍ਹਾਂ 'ਚ ਰਹੇ ਨੇ, ਜੱਬਲਪੁਰ ਵਰਗੀਆਂ ਦੇ ਜੇਲ੍ਹਾਂ 'ਚ ਜਿਨ੍ਹਾਂ ਨੂੰ ਸਾਲ-ਸਾਲ ਪਰਿਵਾਰ ਦਾ ਕੋਈ ਮੈਂਬਰ ਜੀ ਮਿਲ ਨਹੀਂ ਸਕਦਾ ਸੀ, ਅੱਜ ਤੁਸੀਂ ਉਹਨਾਂ ਨੂੰ ਸਵਾਲ ਕਰਦੇ ਹੋ। ਸੋ ਸੋਚ ਕੇ ਵਿਚਾਰ ਕੇ ਜਿਹੜਾ ਹੈ ਚੀਜ਼ਾਂ ਨੂੰ ਗੱਲ ਕਰਨ ਦੀ ਲੋੜ ਹੁੰਦੀ ਹੈ। ਸੋ ਮੈਂ ਫੇਰ ਜਿਹੜਾ ਹੈ ਇਹ ਆਸ ਕਰਦਾ ਕਿ ਪੰਜਾਬ ਦੇ ਲੋਕ ਸੱਚ ਦੇ ਨਾਲ ਤੇ ਪੰਜਾਬ ਦੇ ਭਵਿੱਖ ਲਈ ਕੀ ਬਿਹਤਰ ਹੈ ਉਹ ਸੋਚ ਵਿਚਾਰ ਕੇ ਅੱਗੇ ਭਵਿੱਖ ਵਿੱਚ ਫੈਸਲਾ ਕਰਨਗੇ। ਆਮ ਆਦਮੀ ਪਾਰਟੀ ਦਾ ਤਾਂ ਤੁਸੀਂ ਸਾਰਾ ਦੇਖ ਹੀ ਲਿਆ।